ਖੰਨਾ ਦੇ ਨਜ਼ਦੀਕੀ ਪਿੰਡ ਲੋਪੋ ਦੇ ਵਿਖੇ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਇੱਕ ਸਕੂਲ ਵੈਨ ਵੱਲੋਂ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰ ਦਿੱਤੀ ਤੇ ਇਸ ਦੇ ਵਿੱਚ ਪੰਜ ਸਾਲਾ ਮਾਸੂਮ ਬੱਚੇ ਦੀ ਮੌਤ ਹੋ ਗਈ, ਜਦਕਿ ਹਾਦਸੇ ਦੇ ਵਿੱਚ ਮੋਟਰਸਾਈਕਲ ਚਾਲਕ, ਜੋ ਕਿ ਮ੍ਰਿਤਕ ਬੱਚੇ ਦਾ ਮਾਮਾ ਸੀ, ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਅਤੇ ਮੋਟਰਸਾਈਕਲ ਦੇ ਪਿੱਛੇ ਬੈਠੀ ਬੱਚੇ ਦੀ ਮਾਂ ਦੇ ਵੀ ਸੱਟਾਂ ਵੱਜੀਆਂ।
ਅਜੀਤ ਸਿੰਘ ਨਾਮ ਹੈਗਾ ਜੀ ਮੇਰਾ, ਲੋਪੋਂ ਪਿੰਡ ਤੋਂ ਰਹਿਣ ਵਾਲੇ।
ਅ- ਅਜੀਤ ਜੀ, ਕੀ ਹੋਇਆ ਸੀਗਾ? ਕਿੰਨੇ ਕੁ ਵਜੇ ਤੁਸੀਂ ਜਾ ਰਹੇ ਸੀਗੇ? ਉਹ ਕੌਣ ਸੀਗੇ?
ਮੇਰੀ ਬੇਟੀ, ਮੇਰਾ ਬੇਟਾ ਮਤਲਬ ਜਸਰਾਜ, ਮਤਲਬ ਮੇਰਾ ਦੋਹਤਾ, ਬੀਜੇ ਬੱਸ ਚੜ੍ਹਨ ਨੂੰ ਜਾ ਰਹੇ ਸੀ। ਉਹ ਮਤਲਬ ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ ਜੀ ਅਤੇ ਉਹਨਾਂ ਦੇ ਬੈਕ 'ਤੇ ਮੈਂ ਮਤਲਬ ਜਾ ਰਿਹਾ ਸੀ ਥੋੜ੍ਹੀ ਕੁ ਪਿੱਛੇ, ਮਤਲਬ ਸਾਡੇ ਪਿੰਡ ਨਿਕਲਣ ਤੋਂ ਜਾਣੀ ਮਤਲਬ ਇੱਕ ਕਿੱਲਾ ਫਰਲਾਂਗ ਦੇ ਉੱਤੇ ਜਾ ਕੇ ਮਤਲਬ ਉਹ ਵੈਨ ਬੜੀ ਤੇਜ਼ ਨਾਲ ਆ ਰਹੀ ਸੀ। ਸਕੂਲ ਵੈਨ ਸੀਗੀ ਉਹ ਪੀਲੇ ਰੰਗ ਦੀ, ਅਤੇ ਉਹਨੇ ਮਤਲਬ ਜ਼ਬਰਦਸਤੀ ਸਾਈਡ ਮਾਰੀ ਮੁੰਡੇ ਦੇ ਵਿੱਚ, ਇੱਦਾਂ ਲੱਗਿਆ ਜਿਵੇਂ ਮਤਲਬ ਸਿੱਧੀ ਟੱਕਰ ਹੋਈ ਹੁੰਦੀ ਆ, ਠੀਕ ਆ। ਅਤੇ ਉਹ ਬੇਟੀ ਮਤਲਬ ਇੱਕ ਸਾਈਡ 'ਤੇ ਗਿਰ ਗਈ, ਮੁੰਡਾ ਵਿੱਚ ਵੈਨ ਦੇ ਬਹੁਤ ਜ਼ਬਰਦਸਤੀ ਲੱਗਿਆ ਅਤੇ ਉਹ ਵੀ ਮਤਲਬ ਜਿਹੜਾ ਮੇਰਾ ਦੋਹਤਾ ਸੀ ਉਹ ਵੀ ਵੈਨ ਦੇ ਵਿੱਚ ਲੱਗ ਕੇ ਨੀਚੇ ਗਿਰਿਆ, ਮੁੰਡਾ ਵੀ ਮਤਲਬ ਉਹ ਹੋ ਗਿਆ ਜੀ। ਅਤੇ ਮੈਂ ਕੁਦਰਤੀ ਮਗਰੋਂ ਆ ਰਿਹਾ ਸੀ ਅਤੇ ਉਹਦੇ ਆਉਂਦੇ ਸਾਰ ਮੈਂ ਜਦ ਦੇਖਿਆ ਤਾਂ ਉਹ ਲਹੂ ਲੁਹਾਨ ਹੋਏ ਪਏ ਸੀਗੇ।
ਵੈ ਵੈਨ ਵਾਲਾ ਉੱਥੇ ਹੀ ਸੀਗਾ ਜਾਂ ਭੱਜ ਗਿਆ ਸੀਗਾ ਜੀ ਛੱਡ ਕੇ?
ਲਹੂ ਵੈਨ ਵਾਲਾ ਛੱਡ ਕੇ ਮਤਲਬ ਫ ਉਹ ਉਡੰਤਰ ਹੋਇਆ ਜੀ ਵਿੱਚ।
ਅੱਛਾ, ਫਿਰ ਤੁਸੀਂ ਉਹਨਾਂ ਨੂੰ ਚੱਕ ਕੇ ਲੈ ਗਏ?
ਹਾਂਜੀ, ਮੈਨੂੰ ਤਾਂ ਬੱਚਿਆਂ ਦੀ ਪੈ ਗਈ ਜਾਂ ਬੱਚੇ ਮਤਲਬ ਮਤਲਬ ਇੰਨੇ ਮਤਲਬ ਉਹ ਲਹੂ ਲੁਹਾਨ ਤਾਂ ਹੋ ਗਏ ਇੱਕੋ ਲਖਤ। ਮੈਂ ਬੱਚਿਆਂ ਨੂੰ ਚੱਕ ਕੇ ਮਤਲਬ ਹਸਪਤਾਲ ਨੂੰ ਲੈ ਕੇ ਗਿਆ ਜੀ। ਹਸਪਤਾਲ ਲਿਜਾ ਕੇ ਮਤਲਬ ਸਿੱਧੂ ਹੋਸਪਿਟਲ ਦੇ ਵਿੱਚ ਮੇਰੇ ਦੋਹਤੇ ਨੂੰ ਤਾਂ ਮ੍ਰਿਤਕ ਕਰਾਰ ਦਿੱਤਾ ਗਿਆ।
ਕਿੰਨੇ ਸਾਲ ਦਾ ਸੀਗਾ ਜੀ ਉਹ?
ਉਹ ਸਾਢੇ ਚਾਰ ਸਾਲ ਦਾ ਜੀ,
ਜਸਰਾਜ ਇਕਲੌਤਾ ਪੁੱਤਰ ਸੀਗਾ ਜੀ ਇਹ?
ਇਕਲੌਤਾ ਪੁੱਤਰ ਸੀਗਾ ਜੀ।
ਤੇ ਬਾਕੀਆਂ ਦੇ ਵੀ ਸੱਟਾਂ ਲੱਗੀਆਂ ਨੇ ਜੀ?
ਹਾਂਜੀ ਹਾਂਜੀ, ਮੇਰੇ ਬੇਟੇ 'ਤੇ ਵੀ ਬਹੁਤ ਜ਼ਿਆਦਾ ਜ਼ਬਰਦਸਤ ਸੱਟ ਲੱਗੀ ਆ, ਮਤਲਬ ਉਹ ਮੂੰਹ ਦੇ ਉੱਤੇ ਜਬਾੜਾ ਉਹਦਾ ਟੁੱਟ ਗਿਆ, ਠੀਕ ਆ ਨਾ ਜੀ। ਬਾਕੀ ਉਹਦੇ ਲੱਤਾਂ ਲੁੱਤਾਂ 'ਤੇ ਖਰੋਚ ਆਈ ਆ। ਹੁਣ ਉਹ ਬੇਸੁਰਤ ਆ, ਬੇਸੁਰਤੀ ਦੀ ਹਾਲਤ ਦੇ ਵਿੱਚ ਮੈਂ ਉਹਨੂੰ ਚੱਕ ਕੇ ਲੈ ਕੇ ਗਿਆ। ਜਿੰਨੀ ਦੇਰ ਹੋਸ਼ ਨਹੀਂ ਆਉਂਦੀ ਉਨੀ ਦੇਰ ਬਾਕੀ ਸੱਟਾਂ ਦਾ ਪਤਾ ਨਹੀਂ ਲੱਗਦਾ ਹੈਗਾ।
ਤੁਹਾਡੀ ਬੇਟੀ ਕਿਵੇਂ ਹੈ ਜੀ?
ਬੇਟੀ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ ਜੀ, ਦਿਮਾਗ ਤੋਂ ਉਹ ਵੀ ਅਪਸੈਟ ਆ।
ਤੇ ਹੁਣ ਜਸਰਾਜ ਜਿਹੜਾ ਵਾ, ਤੁਹਾਡਾ ਦੋਹਤਾ ਵਾ, ਉਹਨੂੰ ਕਿੱਥੇ ਲਿਆਂਦਾ ਗਿਆ ਵਾ? ਹਸਪੀਟਲ ਲਿਆਂਦਾ, ਰੱਖਿਆ ਗਈ ਹੈ ਬੋਡੀ?
ਉਹਨ ਉਹਦੀ ਬਾਡੀ ਮਤਲਬ ਹੋਸਪਿਟਲ ਤੋਂ ਅਸੀਂ ਸਮਰਾਲੇ ਸਿਵਲ ਹੋਸਪਿਟਲ ਜਮ੍ਹਾਂ ਕਰਾਤੀ ਲਿਆ ਕੇ ਜੀ।
ਕੀ ਐਕਸੀਡੈਂਟ ਦਾ ਕੀ ਅਣਗਹਿਲ ਕੀ ਲੱਗਦਾ ਜੀ, ਕਿੱਦਾਂ ਵੀ ਇਹ ਅਣਗਹਿਲੀ ਕਿਹਦੀ ਹੈ?
ਅਣਗਹਿਲੀ ਵੈਨ ਵਾਲੇ ਦੀ, ਕਿਉਂਕਿ ਬੱਚਾ ਮੇਰਾ ਮਤਲਬ ਆਪਣੀ ਸਾਈਡ ਜਾ ਰਿਹਾ, ਠੀਕ ਆ ਨਾ ਜੀ।
ਤੇਜ਼ ਰਫ਼ਤਾਰ ਹੋਣ ਕਾਰਨ?
ਉਹਨੇ ਭਜਾ ਕੇ ਲਿਆ ਕੇ ਮਤਲਬ ਉਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਮਤਲਬ ਜਿਵੇਂ ਸੜਕ ਵਿਹਲੀ ਹੁੰਦੀ ਆ, ਉਹ ਕੌਣ ਭਜਾਈ ਆਉਂਦਾ ਸੀ। ਉਹ ਸਕੂਲ ਵੈਨ ਸੀਗੀ।
ਉਹ ਸਕੂਲ ਵੈਨ ਸੀਗੀ ਜੀ?
ਕਿਹੜਾ ਸਕੂਲ ਵੈਨ ਸੀ, ਤੁਹਾਨੂੰ ਪਤਾ ਲੱਗਿਆ ਉਹ
ਉਹ ਮਗਰੋਂ ਪਤਾ ਲੱਗਾ ਵੀ ਏਅਰਟੈਲ ਸਕੂਲ ਦੀ ਵੈਨ ਸੀ,
ਏਅਰਟੈਲ ਸਕੂਲ ਕਿੱਥੇ ਹੈ ਜੀ ਇਹ?
ਕਿੱਥੇ, ਕਿਹੜਾ ਸਕੂਲ?
ਮਾਦਪੁਰ ਸਕੂਲ, ਮਾਦਪੁਰ।
ਮਾਦਪੁਰ।
ਇਹ ਡਰਾਈਵਰ ਦੀ ਪਛਾਣ ਪਛੂਣ ਕੀਤੀ?
ਡਰਾਈਵਰ ਦੀ ਪਛਾਣ ਕਰੀ ਸੀਗੀ ਜੀ, ਮਤਲਬ ਉਹ ਭੱਜ ਗਿਆ ਉਸ ਟਾਈਮ ਮਤਲਬ।
ਦੁਰਘਟਨਾ ਤੋਂ ਬਾਅਦ ਵੈਨ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਫਰਾਰ ਹੋਏ ਸਕੂਲ ਵੈਨ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਇਹ ਨਾ ਰਪਾਲੋਂ ਪਿੰਡ ਦੇ ਨੇੜੇ ਇੱਕ ਐਕਸੀਡੈਂਟ ਹੋਇਆ। ਸੱਤਿਆ ਭਾਰਤੀ ਏਅਰਟੈਲ ਦੀ ਬੱਸ ਸੀਗੀ ਸਕੂਲ ਦੀ ਅਤੇ ਉਹਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਹੈ। ਸਾਢੇ ਕੁ ਚਾਰ ਸਾਲ ਉਮਰ ਸੀ, ਜਸਰਾਜ ਸਿੰਘ। ਉਹ ਆਪਣੇ ਨਾਨਕ ਆਪਣੀ ਮਾਤਾ ਨਾਲ ਨਾਨਕੇ ਆਇਆ ਹੋਇਆ ਸੀਗਾ ਲੋਪੋਂ ਪਿੰਡ। ਲੋਪੋਂ ਤੋਂ ਉਹ ਆਪਣੇ ਮਾਮੇ ਨਾਲ ਜਾ ਰਹੇ ਸੀਗੇ ਬੀਜੇ ਨੂੰ ਖੰਨੇ ਵਾਸਤੇ, ਅਤੇ ਜਦੋਂ ਉਹ ਰਪਾਲੋਂ ਕੋਲ ਪਹੁੰਚੇ ਤਾਂ ਸਾਹਮਣੇ ਏਅਰਟੈਲ ਵਾਲਿਆਂ ਦੀ ਜਿਹੜੀ ਸਕੂਲ ਦੀ ਬੱਸ ਸੀ ਉਹ ਆ ਰਹੀ ਸੀ, ਵਿੱਚ ਲ ਟੱਕਰ ਹੋ ਗਈ। ਟੱਕਰ ਨਾਲ ਉਹ ਗਿਰ ਕੇ ਜਿਹੜਾ ਬੱਚੇ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਗਈ ਅਤੇ ਜਿਹੜਾ ਉਹਨਾਂ ਦਾ ਮਾਮਾ ਸੀਗਾ ਉਹਦੇ ਸੱਟਾਂ ਲੱਗੀਆਂ।
ਕਿੰਨੀ ਕੁ ਉਮਰ ਦਾ ਸੀਗਾ ਇਹ ਬੱਚੇ, ਕੀ ਨਾਮ ਹੈ ਇਹਦਾ ਜੀ? ਇਕਲੌਤਾ ਪੁੱਤਰ ਸੀ ਇਹ?
ਇਹ ਜਸਰਾਜ ਸਿੰਘ ਇਹਦਾ ਬੱਚੇ ਦਾ ਨਾਂ ਸੀਗਾ, ਸਾਢੇ ਕੁ ਚਾਰ ਸਾਲ ਉਮਰ ਸੀਗੀ। ਅਤੇ ਇਹ ਜਿਹੜੇ ਹੈਗਾ ਅਸੀਂ ਇਹਨਾਂ ਦੇ ਅਗੇਂਸਟ ਆ, ਜਿਹੜੇ ਬੱਸ ਵਾਲਿਆਂ ਦੇ, ਉਹਨਾਂ ਦੇ ਕਲੇਸ ਅਗੇਂਸਟ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ।
ਇਹ ਸਕੂਲ ਦੀ ਬੱਸ ਸੀ ਜਾਂ ਪ੍ਰਾਈਵੇਟ ਆ ਬੱਸਾਂ ਨੇ ਜਿਹੜੀਆਂ ਚੱਲ ਰਹੀਆਂ ਨੇ?
ਇਹ ਸ ਸੱਤਿਆ ਭਾਰਤੀ ਸਕੂਲ ਏਅਰਟੈਲ ਵੱਲੋਂ ਜਿਹੜੇ ਚਲਾਏ ਜਾ ਰਹੇ ਨੇ, ਉਹਨਾਂ ਦੀ ਬੱਸ ਸੀ।
ਇਹ ਬੱਸ ਪ੍ਰਾਈਵੇਟ ਸੀਗੀ ਜਾਂ ਉਹਨਾਂ ਦੀ ਆਪਣੀ ਸਕੂਲ ਦੀ ਸੀਗੀ?
ਇਹ ਬੱਸ ਤਾਂ ਉਹਨਾਂ ਦੀ ਹਾਇਰ ਕੀਤੀ ਹੋਈ ਸੀ।
ਅਤੇ ਮੌਕੇ 'ਤੇ ਫਰਾਰ ਹੋ ਗਿਆ ਜਿਹੜਾ ਡਰਾਈਵਰ ਸੀ।
ਹਾਂਜੀ ਹਾਂਜੀ।
ਦੇਖਿਆ ਜਾਵੇ ਤਾਂ ਕਾਹਲੀ ਦੇ ਚੱਕਰ ਦੇ ਵਿੱਚ ਲੋਕ ਇੰਨੇ ਕੁ ਤੇਜ਼ ਹੋ ਜਾਂਦੇ ਨੇ ਕਿ ਉਹਨਾਂ ਨੂੰ ਸੜਕਾਂ ਤੇ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਕਾਹਲੀ ਦੇ ਚੱਕਰ ਦੇ ਵਿੱਚ ਇਸ ਮਾਸੂਮ ਬੱਚੇ ਦੀ ਜਾਨ ਲੈ ਲਈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।